ਜਿਵੇਂ ਐਫਆਰ ਨੰਬਰ 53 ਜਿਹੜਾ ਥਾਣਾ ਮੁਕੰਪੁਰੇ ਦਰਜ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆ ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ ਸਾਡੇ ਮੁਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਫ ਸੁਨੀਤਾ ਰਾਣੀ ਇਹ 24 ਤੋਂ ਲੈ ਕੇ 29 এপ্রিল ਤੱਕ ਕਿਤੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੁਐਲਰੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ 53 थाना ਮੁਕੰਪੁਰੇ ਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨ ਐਸ ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫਾਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ son of lucky ਸ਼ੇਵਾਬੀਨੂ ਦੇ ਰਹਿਣ ਵਾਲੇ ਹਨ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹਨ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਹੋਏ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਆ ਜੀ। ਇਹ ਕੀ ਕੰਮ ਕੀ ਕਰਦਾ ਸੀ ਜੀ ਇਹ આરોપી? ਜਿਹੜੇ આરોપી ਆ ਜੀ ਇਹ ਉਹੀ ਲੋਕੇਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ। ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਪਏ ਸੀ ਜੀ। ਮੈਡਮ ਇਹਨਾਂ ਦੇ ਕੋਈ ਪਹਿਲਾ ਪਰਚਾ ਹੈ ਇਹ ਦੋਵਾਂ ਦੇ? ਪਹਿਲਾਂ ਕੋਈ ਪਰਚਾ ਦਰਜ ਨਹੀਂ ਆ ਜੀ, ਬਾਕੀ ਇਨਵੈਸਟੀਗੇਸ਼ਨ ਚ। ਕੋਈ ਡਰਗ ਡਿਕਸ਼ਨ ਤੇ ਨਹੀਂ ਇਹਨਾਂ ਰੋਕੀ ਨੂੰ? ਨਹੀਂ, ਸੋ ਫਾਰ ਕੋਈ ਡਰਗ ਡਿਕਸ਼ਨ ਦਾ ਮਾਮਲਾ ਨਹੀਂ। ਕਿਸ ਵੇਲੇ ਸਰੀਕਟ ਨੂੰ ਨਨ ਜਾਣ ਦਿੰਦਾ ਇਹਨਾਂ આરોપીਆਂ ਵੱਲੋਂ? ਇਹ આરોપીਆਂ ਵੱਲੋਂ ਜਦ ਇਹ ਸਾਡੇ ਮੁਦਈ ਗਏ ਹੋਏ ਸੀ ਘਰੋਂ। ਤਾਂ ਉਹਨਾਂ ਦੇ ਪਿੱਛੋਂ ਹੀ ਅੰਜਾਮ ਦਿੱਤਾ ਗਿਆ ਸੀ ਜੀ ਉਹਨਾਂ ਦੇ ਘਰ ਵਿੱਚ ਵੜ ਕੇ ਤੇ ਪੁਲਿਸ ਨੇ ਕੇਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ ਵਿੱਚ ਚੋਰੀ ਟ੍ਰੇਸ ਕੀਤੀ ਹੈ ਉਹਦੇ ਬਾਰੇ ਇਹ ਜੀ ਸੀਸੀਟੀਵੀ ਔਰ ਟੈਕਨੀਕਲ ਡਾਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ACP ਈਸਟ ਸ਼ਿਤਰ ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ ਐਸਐਚਓ ਸਰਵ ਦੇ ਐਸਐਚਓ ਮੋਕੰਪੁਰਾ ਦੇ ਉਹਦੇ ਬੇਸਿਸ ਤੇ ਐਕਸ਼ਨ